ਕਾਂਗਰਸ ਦੇ ਵਿੱਚ ਹੁਣ ਜ਼ਿਮਨੀ ਚੋਣਾਂ ਨੂੰ ਲੈ ਕੇ ਕਲੇਸ਼ ਪੈ ਗਿਆ। ਕਾਂਗਰਸ ਦੀ ਇੱਕ ਸੀਟ ਤੇ ਕਈ ਕਈ ਦਾਅਵੇਦਾਰ ਸਾਹਮਣੇ ਆ ਰਹੇ ਨੇ। ਪੰਜਾਬ ਦੇ ਵਿੱਚ ਲਗਭਗ 5 ਦੇ ਕਰੀਬ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਦੀਆਂ। ਉਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਲੇਸ਼ ਪੈਣਾ ਵੀ ਸ਼ੁਰੂ ਹੋ ਗਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਭਗ 5 ਜ਼ਿਮਨੀ ਚੋਣਾਂ ਹੋਣੀਆਂ ਨੇ ਤੇ ਖਾਸ ਕਰਕੇ ਜਲੰਧਰ ਪੱਛਮੀ ਵਾਲੀ ਜਿਹੜੀ ਸੀਟ ਹੈ, ਉਸ ਦੇ ਉੱਤੇ ਕਾਫੀ ਰੋਲਾ ਜਿਹੜਾ ਕਾਂਗਰਸ 'ਚ ਪੈਂਦਾ ਵਿਖਾਈ ਦੇ ਰਿਹਾ। ਕਾਂਗਰਸ 'ਚ ਇੱਕ ਅਨਾਰ 100 ਬਿਮਾਰ ਵਾਲੀ ਗੱਲ ਹੈ ਜਿਹੜੀ ਉਹ ਹੋ ਗਈ ਹੈ। ਪੰਜਾਬ ਦੇ ਵਿੱਚ ਇਸ ਸਮੇਂ ਬਰਨਾਲਾ, ਚੱਬੇਵਾਲ, ਗਿੱਦੜਬਾਹਾ, ਜਲੰਧਰ ਪੱਛਮੀ ਤੇ ਡੇਰਾ ਬਾਬਾ ਨਾਨਕ ਦੀਆਂ ਵਿਧਾਨ ਸਭਾ ਦੀਆਂ ਉਪ ਚੋਣਾਂ ਤੈਅ ਨੇ। ਖਾਸ ਕਰਕੇ ਜਲੰਧਰ ਪੱਛਮੀ ਵਾਲੀ ਤਾਂ ਬਿਲਕੁਲ ਤੈਅ ਹੈ, ਕਿਉਂਕਿ ਉੱਥੋਂ ਮੌਜੂਦਾ ਲੋਕ ਵਿਧਾਨ ਸਭਾ ਮੈਂਬਰ ਸ਼ੀਤਲ ਅੰਗੁਰਾਲ ਦਾ ਜਿਹੜਾ ਅਸਤੀਫਾ ਹੈ, ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਮਨਜ਼ੂਰ ਕਰ ਲਿਆ ਹੈ। ਉਹ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਗਏ ਸੀ, ਅਸਤੀਫਾ ਦਿੱਤਾ, ਪਹਿਲਾਂ ਰੋਕੀ ਰੱਖਿਆ, ਫਿਰ ਮਨਜ਼ੂਰ ਕਰ ਲਿਆ, ਫਿਰ ਸ਼ੀਤਲ ਅੰਗੁਰਾਲ ਕਹਿੰਦੇ ਕਿਉਂ ਮਨਜ਼ੂਰ ਕਰ ਲਿਆ, ਮੈਂ ਤਾਂ ਵਾਪਸ ਲੈਣਾ ਸੀ। ਇਹ ਸਾਰਾ ਕੁਝ ਚੱਲਦਾ ਰਿਹਾ। ਪਰ ਹੁਣ ਕਾਂਗਰਸ 'ਚ ਕਲੇਸ਼ ਕਈ ਕਾਰਨਾਂ ਕਰਕੇ ਵਧਿਆ ਹੈ। ਕਈ ਕਾਰਨ ਨੇ ਜਿਨ੍ਹਾਂ ਕਰਕੇ ਕਾਂਗਰਸ ਦੇ ਵਿੱਚ ਇਸ ਸੀਟ ਨੂੰ ਲੈ ਕੇ ਬੜੀ ਦਾਅਵੇਦਾਰੀ ਕੀਤੀ ਜਾ ਰਹੀ ਹੈ। ਹਰ ਕੋਈ ਚਾਹੁੰਦਾ ਕਿ ਮੈਨੂੰ ਟਿਕਟ ਦਿੱਤੀ ਜਾਵੇ। ਜਲੰਧਰ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਪੱਛਮ ਹਲਕੇ ਤੋਂ ਜਿਹੜੀ ਹੈ ਕਾਂਗਰਸ ਨੇ ਲਗਭਗ 1500 ਦੀ ਲੀਡ ਲਈ ਹੈ ਲੋਕ ਸਭਾ ਚੋਣਾਂ ਦੇ ਵਿੱਚ, ਯਾਨੀ ਕਿ ਚਰਨਜੀਤ ਸਿੰਘ ਚੰਨੀ ਨੂੰ 1500 ਵੋਟ ਦੀ ਲੀਡ ਮਿਲੀ ਹੈ। ਤੁਹਾਨੂੰ ਪਤਾ ਹੋਊਗਾ ਕਿ ਸ਼ੀਤਲ ਅੰਗੁਰਾਲ ਵੀ ਇੱਥੇ ਸੀ ਤੇ ਸੁਸ਼ੀਲ ਕੁਮਾਰ ਰਿੰਕੂ ਜੋ ਕਿ ਭਾਜਪਾ ਦੇ ਉਮੀਦਵਾਰ ਸੀ, ਦੂਜੇ ਨੰਬਰ ਤੇ ਰਹੇ, ਉਹਨਾਂ ਦਾ ਵੀ ਇਹ ਆਪਣਾ ਗ੍ਰਹਿ ਹਲਕਾ ਹੈ। ਉਹ ਇਸੇ ਹਲਕੇ ਤੋਂ ਵਿਧਾਇਕ ਰਹੇ, ਇਸੇ ਹਲਕੇ ਨਾਲ ਸੰਬੰਧ ਰੱਖਦੇ ਨੇ ਤੇ ਉਹ ਆਪਣਾ ਹਲਕਾ ਵੀ ਹਾਰ ਗਏ, ਚਰਨਜੀਤ ਸਿੰਘ ਚੰਨੀ ਨੂੰ ਲੀਡ ਮਿਲੀ। ਇਸ ਕਰਕੇ ਕਾਂਗਰਸੀ ਬਹੁਤ ਉਤਸ਼ਾਹਤ ਨੇ ਵੀ ਇਹ ਹਲਕਾ ਦੁਬਾਰਾ ਖਿੱਚ ਲਾਂਗੇ। ਇਸ ਹਲਕੇ ਦੇ ਉੱਤੇ ਕਈ ਗੱਲਾਂ ਹੋਰ ਵੀ ਸਾਹਮਣੇ ਆ ਰਹੀਆਂ ਨੇ ਜਲੰਧਰ ਵੈਸਟ ਨੂੰ ਲੈ ਕੇ। ਗੱਲ ਇਹ ਹੈ ਕਿ ਇੱਥੇ ਕੋਈ ਹਲਕਾ ਇੰਚਾਰਜ ਨਹੀਂ ਸੀ ਲਾਇਆ ਗਿਆ, ਕਿਉਂਕਿ ਕਲੇਸ਼ ਵਧਣ ਦਾ ਡਰ ਸੀ ਲੋਕ ਸਭਾ ਚੋਣਾਂ 'ਚ। ਇਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਹਲਕੇ ਨੂੰ ਖੁਦ ਦੇਖਦੇ ਰਹੇ। ਉਸ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਜਲੰਧਰ ਜਿਹੜੀ ਸ਼ਹਿਰੀ ਜ਼ਿਲ੍ਹਾ ਕਮੇਟੀ ਆ, ਉਹਦੇ ਪ੍ਰਧਾਨ ਰਜਿੰਦਰ ਬੇਰੀ ਨੇ, ਉਹਨਾਂ ਦੇ ਨਾਲ ਇਸ ਹਲਕੇ ਨੂੰ ਦੇਖਿਆ। ਇਸ ਹਲਕੇ ਤੇ ਕੋਈ ਵੀ ਇੰਚਾਰਜ ਨਹੀਂ ਸੀ ਲਾਇਆ ਗਿਆ। ਮਹਿੰਦਰ ਸਿੰਘ ਕੇਪੀ ਇਸ ਹਲਕੇ ਤੋਂ ਵਿਧਾਇਕ ਰਹੇ ਨੇ, ਪਰ ਉਹ ਅਕਾਲੀ ਦਲ 'ਚ ਚਲੇ ਗਏ ਐਨ ਲੋਕ ਸਭਾ ਚੋਣਾਂ ਦੇ ਦੌਰਾਨ, ਉੱਤੇ ਅਕਾਲੀ ਦਲ ਦੀ ਟਿਕਟ ਤੇ ਉਹਨਾਂ ਨੇ ਚੋਣ ਵੀ ਲੜੀ। ਤਾਂ ਇਸ ਕਰਕੇ ਕਾਂਗਰਸ ਦੇ ਅੰਦਰ ਇਹ ਸਥਿਤੀ ਹੈ ਕਿ ਕਾਂਗਰਸੀ ਮਹਿਸੂਸ ਕਰਦੇ ਆ ਕਿ ਇੱਕ ਵੱਡਾ ਥੰਮ ਹੈ ਜਿਹੜਾ ਉਹ ਪਾਸੇ ਹਟ ਗਿਆ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਭਾਜਪਾ 'ਚ ਨੇ, ਮੇਬੀ ਉਹ ਸ਼ਾਇਦ ਭਾਜਪਾ ਦੀ ਟਿਕਟ ਤੇ ਚੋਣ ਵੀ ਲੜਨ। ਤੇ ਇਹ ਵੀ ਗੱਲ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਜਾਣ ਨਾਲ ਵੀ ਤੇ ਮਹਿੰਦਰ ਸਿੰਘ ਕੇਪੀ ਵਰਗਾ ਕਦਵਾਰ ਆਗੂ, ਜੇਕਰ ਮਹਿੰਦਰ ਸਿੰਘ ਕੇਪੀ ਕਾਂਗਰਸ 'ਚ ਹੁੰਦੇ ਤਾਂ ਕਾਂਗਰਸ ਉਹਨਾਂ ਨੂੰ ਲਗਭਗ ਟਿਕਟ ਦੇ ਦਿੰਦੀ। ਤੇ ਗੱਲ ਇਹ ਹੈ ਕਿ ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਅਕਾਲੀ ਦਲ 'ਚ ਚਲੇ ਗਏ ਆ, ਇਸ ਕਰਕੇ ਹੁਣ ਕਈ ਨਾਂ ਨੇ। ਸੂਚਨਾਵਾਂ ਇਹ ਵੀ ਨੇ ਸ਼ਾਇਦ ਮਹਿੰਦਰ ਸਿੰਘ ਕੇਪੀ ਵਾਪਸ ਕਾਂਗਰਸ 'ਚ ਆ ਜਾਣ, ਪਰ ਇਹਦੇ ਬਾਰੇ ਹਜੇ ਕੋਈ ਪੁਖਤਾ ਗੱਲ ਨਹੀਂ, ਸਿਰਫ ਚਰਚਾਵਾਂ ਨੇ।
ਜਿਹੜੇ ਇਸ ਸਮੇਂ ਮੌਜੂਦਾ ਨਾਂ ਚੱਲ ਰਹੇ ਨੇ, ਲੋਕ ਸਭਾ ਚੋਣਾਂ ਤੋਂ ਜਲੰਧਰ ਪੱਛਮੀ ਤੋਂ ਵਿਧਾਇਕ ਰਹੇ ਕੇਪੀ ਅਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਰਹੇ ਮਹਿੰਦਰ ਸਿੰਘ ਕੇਪੀ ਅਕਾਲੀ ਦਲ 'ਚ ਸ਼ਾਮਲ ਹੋਣ ਜਾਣ ਤੋਂ ਬਾਅਦ ਜਿਹੜਾ ਦਾਅਵੇਦਾਰਾਂ ਦੇ ਜਿਹੜਾ ਇੱਕ ਸਾਹਮਣੇ ਤੋਂ ਇੱਕ ਵੱਡੀ ਚੁਣੌਤੀ ਖਤਮ ਹੋ ਚੁੱਕੀ ਹੈ। ਹੁਣ ਚਾਹੇ ਤਾਂ ਉਹ ਜਲੰਧਰ ਵੈਸਟ, ਕਿਉਂਕਿ ਅਨੁਸੂਚਿਤ ਜਾਤੀਆਂ ਲਈ ਰਾਖਵਾਂ ਹਲਕਾ ਹੈ ਤੇ ਇੱਥੇ ਅਨੁਸੂਚਿਤ ਜਾਤੀ ਬਹੁਤ ਗਿਣਤੀ ਦੇ ਵਿੱਚ ਵੀ ਨੇ, ਯਾਨੀ ਕਿ ਵੱਡਾ ਵੋਟ ਬੈਂਕ ਹੈ ਸਾਰੀਆਂ ਅਨੁਸੂਚਿਤ ਜਾਤੀਆਂ ਦਾ, ਜਿਹਦੇ ਵਿੱਚ ਰਵਿਦਾਸ ਬਰਾਦਰੀ ਹੈ, ਭਗਤ ਬਰਾਦਰੀ ਹੈ, ਵਾਲਮੀਕ ਅਤੇ ਭਗਤ ਬਰਾਦਰੀ ਸਮੇਤ ਹੋਰਾਂ ਬਰਾਦਰੀਆਂ ਦੇ ਆਗੂਆਂ ਨੇ ਇਸ ਸੀਟ ਦੇ ਉੱਤੇ ਅੱਖ ਰੱਖ ਲਈ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਂ ਅਤੇ ਇਹ ਆਗੂ ਤੋੜ ਜੋੜ ਵੀ ਸ਼ੁਰੂ ਕਰ ਚੁੱਕੇ ਨੇ, ਜਿਸ ਵਿੱਚ ਸਭ ਤੋਂ ਪਹਿਲਾ ਨਾਂ ਜਲੰਧਰ ਦੀ ਸਾਬਕਾ ਮੇਅਰ ਜਿਹੜੇ ਰਹੇ ਆ ਸੁਰਿੰਦਰ ਕੌਰ, ਉਹਨਾਂ ਦਾ ਆਉਂਦਾ ਹੈ। ਜ਼ਿਲ੍ਹਾ ਕਾਂਗਰਸ ਸ਼ਹਿਰੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਪਵਨ ਕੁਮਾਰ ਦਾ ਆਉਂਦਾ, ਸੂਬਾਈ ਕਾਂਗਰਸੀ ਆਗੂ ਤੇ ਕਾਰਜਕਾਰੀ ਮੈਂਬਰ ਵਿਕਾਸ ਸਾਂਗਰ ਦਾ ਆਉਂਦਾ, ਸੁਦੇਸ਼ ਕੁਮਾਰ ਭਗਤ ਦਾ ਨਾਂ ਆਉਂਦਾ, ਬਲਬੀਰ ਅੰਗੁਰਾਲ ਅਤੇ ਐਡਵੋਕੇਟ ਬਚਨ ਲਾਲ ਸਮੇਤ ਕਈ ਆਗੂ ਇਸ ਸਮੇਂ ਜਿਹੜਾ ਕਾਂਗਰਸ ਦੀ ਟਿਕਟ ਲੈਣ ਦੇ ਚਾਹਵਾਨ। ਹੁਣ ਕਾਂਗਰਸ ਕੀ ਜ਼ਿਮਨੀ ਚੋਣ ਦੇ ਵਿੱਚ ਐਲਾਨ ਤੋਂ ਪਹਿਲਾਂ ਆਗੂਆਂ ਦੇ ਹੱਥ ਹਲਕੇ ਦੀ ਕਮਾਨ ਸੌਂਪਦੀ ਆ ਜਾਂ ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ ਦੀ ਰਣਨੀਤੀ ਤੇ ਕੰਮ ਕਰਦਿਆਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਚੁੱਪ ਵੱਟੀ ਰੱਖਦੀ ਹੈ? ਸਵਾਲ ਇਹ ਹੈ। ਇਸੇ ਤਰ੍ਹਾਂ ਨਾਲ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਲਗਭਗ ਸਥਿਤੀ ਸਪਸ਼ਟ ਹੈ ਕਿ ਜਿਹੜਾ ਉਹ ਤ੍ਰਿਪਤਇੰਦਰ ਬਾਜਵੇ ਤੇ ਸੁਖਜਿੰਦਰ ਰੰਧਾਵੇ ਦੀ ਮਰਜ਼ੀ ਤੋਂ ਬਿਨਾਂ ਕੈਂਡੀਡੇਟ ਨਹੀਂ ਆਏਗਾ। ਇਹੀ ਗਿੱਦੜਬਾਹੇ ਦੇ ਵਿੱਚ ਹੈ, ਇਹੀ ਹਾਲ ਜਿਹੜਾ ਉਹ ਚੱਬੇਵਾਲ ਦੇ ਵਿੱਚ ਹੈ। ਪਰ ਜਲੰਧਰ ਵੈਸਟ ਦੇ ਵਿੱਚ ਇਹ ਹਾਲ ਡਿਫਰੈਂਟ ਇਸ ਕਰਕੇ ਹੈ ਕਿ ਇੱਥੇ ਇਸ ਸਮੇਂ ਕੋਈ ਆਗੂ ਮੌਜੂਦ ਨਹੀਂ। ਜਦੋਂ ਕੋਈ ਆਗੂ ਮੌਜੂਦ ਨਾ ਹੋਵੇ ਤਾਂ ਹਰ ਕੋਈ ਆਗੂ ਬਣ ਕੇ ਬਹਿ ਜਾਂਦਾ ਹੈ ਤੇ ਕਾਂਗਰਸ ਦੀ ਖੈਰ ਖੂਬਸੂਰਤੀ ਕਹਿ ਲਈਏ, ਕਮੀ ਕਹਿ ਲਈਏ, ਉਹ ਵੀ ਇਹ ਹੈ। ਹੁਣ ਜਲੰਧਰ ਵੈਸਟ ਨੂੰ ਲੈ ਕੇ ਜਿਹੜੀ ਲੜਾਈ ਸ਼ੁਰੂ ਹੋਣੀ ਆ ਚੋਣਾਂ ਤੋਂ ਪਹਿਲਾਂ, ਉਹ ਵੇਖਣ ਵਾਲੀ ਹੋਵੇਗੀ। ਬਾਕੀ ਜ਼ਿਮਨੀ ਚੋਣਾਂ ਤਾਂ ਨਜ਼ਦੀਕ ਨੇ, ਮੇਬੀ ਜਿਹੜਾ 3-4 ਮਹੀਨਿਆਂ ਦੇ ਵਿੱਚ ਚੋਣ ਕਮਿਸ਼ਨ ਇਹ ਕੰਮ ਨਿਬੇੜ ਲਏ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਸੀਟਾਂ ਖਾਲੀ ਵੀ ਹੋ ਰਹੀਆਂ ਨੇ, ਭਰ ਵੀ ਰਹੀਆਂ ਨੇ। ਇਸ ਕਰਕੇ ਜ਼ਿਮਨੀ ਚੋਣਾਂ ਛੇਤੀ ਹੋਣਗੀਆਂ। ਪੰਜਾਬ 'ਚ ਇੱਕ ਵਾਰ ਫਿਰ ਚੋਣ ਅਖਾੜਾ ਭਖੇਗਾ।